ਭਾਜੀ, 30 ਲੱਖ ਰੁਪਇਆ ਲਾ ਕੇ ਕੋਈ ਬੰਦਾ, ਆਪਾਂ ਇਹ ਗੱਲ ਤਾਂ ਕਰਦੇ ਆਂ ਵੀ ਬਾਹਰ ਨਾ ਜਾਓ ਯਾਰ, ਬਾਹਰ ਕੋਈ ਫਾਇਦਾ ਨਹੀਂ ਹੈ, ਉੱਥੇ ਜਾ ਕੇ ਘਰ ਤੋਂ ਵੀ ਦੂਰ ਹੋ, ਮਾਂ ਪਿਓ ਤੋਂ ਵੀ ਦੂਰ ਹੋ, ਮਿੱਟੀ ਤੋਂ ਵੀ ਦੂਰ ਹੋ। 30 ਲੱਖ ਰੁਪਇਆ ਲਾ ਕੇ ਮਹੀਨੇ ਦਾ ਕਿੰਨਾ ਕਮਾਇਆ ਜਾ ਸਕਦਾ?
ਦੇਖੋ ਭਾਜੀ, ਸਟਾਰਟਿੰਗ ਦੇ 6 ਮਹੀਨੇ ਤੁਹਾਡੇ ਕੋਲ ROI ਨਹੀਂ ਆਉਂਦੀ, ਕਿਉਂਕਿ ਤੁਸੀਂ ਉਹਨੂੰ ਮਾਰਕੀਟ ਨੂੰ ਬਣਾ ਰਹੇ ਹੋ, ਮਾਰਕੀਟ ਨੂੰ ਸਮਝ ਰਹੇ ਹੋ। ਬਟ ਉਹਦੇ ਵਿੱਚ ਅਸੀਂ ਤੁਹਾਡੀ ਹੈਲਪ ਕਰਾਂਗੇ, ਕਿਉਂਕਿ ਸਾਡਾ ਜਿਹੜਾ ਸਟਰਕਚਰ ਅਸੀਂ ਬਣਾਇਆ ਹੈ, ਕਿੱਦਾਂ ਉਹਨੂੰ ਮਾਰਕੀਟ ਰਨ ਕਰਨਾ ਹੈ, ਕਿੱਦਾਂ ਉਹਦੀ ਐਡਸ ਕਰਨੀ ਹੈ। ਈਵਨ ਕਿ ਤੁਸੀਂ ਦੇਖੋ ਕਿ Zomato ਤੇ ਵੀ ਐਡ ਲੱਗਦੀ ਹੈ। ਅਸੀਂ ਖੁਦ ਉਸ ਤੇ Zomato ਤੇ ਐਡ ਲਗਾਉਂਦੇ ਹਾਂ। ਕਿਉਂ? ਕਿਉਂਕਿ ਸਾਡੀ ਜਿਹੜੀ Zomato ਦੇ ਵਿੱਚ ਉੱਪਰ ਦਿਖੇ, ਕਿਸੇ ਨੇ ਅਗਰ ਬਟਰ ਚਿਕਨ ਸਰਚ ਕੀਤਾ, SEO ਕਹਿੰਦੇ ਇਹਨੂੰ, ਜਿਵੇਂ ਆਪਾਂ ਉਹਦੇ ਤੇ ਪੈਸੇ ਲਗਾਉਂਦੇ ਹਾਂ ਕਿ Zomato 'ਚ ਸਰਚ ਕੀਤਾ ਬਟਰ ਚਿਕਨ ਤਾਂ ਸਾਡਾ ਟੌਪ ਤੇ ਆਉਂਦਾ ਹੈ। ਹੁਣ ਤੁਹਾਡਾ ਅਗਲਾ ਸਵਾਲ ਇਹ ਹੋਏਗਾ, ਮੈਨੂੰ ਪਤਾ ਹੈ ਕਿ ਤੁਹਾਡਾ ਹੀ ਕਿਉਂ ਆਏਗਾ, ਅਗਰ ਕਿਸੇ ਹੋਰ ਨੇ ਵੀ ਲਗਾਏ ਹੋਣੇ ਪੈਸੇ, ਉਹਦਾ ਕਿਉਂ ਨਹੀਂ ਆਏਗਾ? ਇਹਦੇ ਵਿੱਚ ਡਿਫਰੈਂਸ ਹੁੰਦਾ ਹੈ ਭਾਜੀ। ਜਿਵੇਂ ਹੁਣ ਇੱਕ ਐਲਗੋਰਿਦਮ ਹੈ Zomato ਦਾ ਵੀ ਕਿ ਤੁਸੀਂ ਫੂਡ ਡਿਲੀਵਰ ਕਿੰਨੀ ਦੇਰ ਚ ਕਰ ਰਹੇ ਹੋ, ਲੇਟ ਕਰ ਰਹੇ ਹੋ, ਛੇਤੀ ਦੇ ਰਹੇ ਹੋ, ਟਾਈਮ ਤੇ ਦੇ ਰਹੇ ਹੋ, ਕੰਪਲੇਂਟਸ ਘੱਟ ਹੈ, ਆਰਡਰ ਰਿਜੈਕਟਡ ਕਿੰਨੇ ਹੋ ਰਹੇ ਨੇ ਤੁਹਾਡੇ, ਕਸਟਮਰ ਰਿਟੈਂਸ਼ਨ ਕਿੰਨੀ ਹੈ, ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਭਾਜੀ। ਕੱਲਾ ਤੁਸੀਂ ਫੂਡ ਦੇਣਾ
ਤਾਂ ਜਿਹੜੇ ਅਸੀਂ ਸਟਾਰਸ ਦੇ ਰਹੇ ਹਾਂ ਫੂਡ ਦੇ, ਉਹ ਮੈਟਰ ਕਰਦੇ ਆ?
ਹਾਂਜੀ ਉਹ ਭਾਜੀ, ਉਹ ਐਲਗੋਰਿਦਮ 'ਚ ਬਹੁਤ ਮੈਟਰ ਕਰਦਾ।
ਮੈਟਰ ਕਰਦੇ ਆ। ਕਈ ਵਾਰੀ ਕੋਈ ਰੈਸਟੋਰੈਂਟ ਫੂਡ ਨਹੀਂ ਵਧੀਆ ਦਿੰਦਾ ਜਾਂ ਕਈਆਂ ਨਾਲ ਗੱਲ ਕਰੋ ਤਾਂ ਉਹਨਾਂ ਦੀ ਬੋਲਬਾਣੀ ਨਹੀਂ ਚੰਗੀ ਹੁੰਦੀ। ਕਈ ਵਾਰੀ ਡਿਲੀਵਰੀ ਪਾਰਟਨਰ ਦੀ ਬੋਲਬਾਣੀ ਚੰਗੀ ਨਹੀਂ ਹੈ। Zomato ਤਾਂ ਮੋੜ ਦਿੰਦਾ ਤੁਹਾਨੂੰ ਤੁਰੰਤ, ਜੇ ਉਹਨਾਂ ਨੂੰ ਕੰਪਲੇਂਟ ਪਾਓ ਕਿ ਮੇਰਾ ਪੈਕਿੰਗ ਠੀਕ ਨਹੀਂ ਸੀਗੀ ਜਾਂ ਫੂਡ ਮੇਰਾ ਠੀਕ ਨਹੀਂ ਸੀ, ਤਾਂ ਉਹ ਤੁਹਾਨੂੰ ਕੂਪਨਸ ਵੀ ਦੇ ਦਿੰਦਾ, ਪੈਸੇ ਵੀ ਮੋੜ ਦਿੰਦਾ, ਉਹ ਤਾਂ ਮਨਾ ਨਹੀਂ ਕਰਦਾ। ਪਰ ਇਹਦਾ ਅਸਰ ਰੈਸਟੋਰੈਂਟ ਤੇ ਕੀ ਹੋ ਰਿਹਾ?
ਨਹੀਂ, ਕੋਈ ਅਸਰ ਨਹੀਂ ਹੋ ਰਿਹਾ ਭਾਜੀ। Once food is ready from the restaurant, ਅਗਰ ਇੱਕ ਵਾਰ ਫੂਡ ਅਸੀਂ ਰੈਡੀ ਕਰਤਾ, ਕਸਟਮਰ ਨੇ, ਉਹਨੇ ਆਪਣਾ ਰਾਈਡਰ ਨੇ ਪਿਕ ਕਰ ਲਿਆ, ਸਾਡੇ 100% ਪੈਸੇ ਮਿਲਣੇ ਹੀ ਮਿਲਣੇ ਹੈ।
ਮਿਲਣੇ ਹੀ ਮਿਲਣੇ।
ਮਿਲਣੇ ਹੀ ਮਿਲਣੇ ਹੈ।
ਇਹ ਨੁਕਸਾਨ Zomato ਦਾ ਹੈ।
ਇਹ ਨੁਕਸਾਨ Zomato ਦਾ।
ਤੇ ਜਿਹੜਾ ਉਹ ਕੂਪਨਸ ਦੇ ਦਿੰਦੇ ਆ ਜਾਂ ਉਹ ਕਹਿੰਦੇ ਕਿ ਤੁਹਾਡੇ ਪੈਸੇ ਮੋੜ ਦਿੰਨੇ ਆ, ਉਹ ਪੈਸੇ ਵਾਪਸ ਵੀ ਆ ਜਾਂਦੇ ਕਈ ਵਾਰੀ।
ਉਹਨਾਂ ਨੂੰ ਭਾਜੀ ਵਿਨ ਬੈਕ ਇੱਕ ਆਪਸ਼ਨ ਹੁੰਦੀ ਹੈ ਕਸਟਮਰ ਨੂੰ।
ਨਹੀਂ, ਉਹ ਤੁਹਾਨੂੰ ਕੰਪਲੇਂਟ ਨਹੀਂ ਕਰਦੇ ਫਿਰ?
ਸਾਨੂੰ
ਤੁਹਾਡੇ ਤੋਂ ਮੈਂ ਮੰਨ ਲਓ ਚਿਕਨ ਮੰਗਾਇਆ, ਮੇਰੇ ਕੋਲ ਚਿਕਨ ਠੀਕ ਨਹੀਂ ਪਹੁੰਚਿਆ, ਮੈਂ ਫੋਟੋ ਖਿੱਚ ਕੇ Zomato ਨੂੰ ਪਾਈ, ਮੈਂ ਉਹਦੇ ਕਸਟਮਰ ਕੇਅਰ ਤੇ ਗੱਲ ਕੀਤੀ, ਉਹਨਾਂ ਨੇ ਕਿਹਾ ਜੀ 150 ਰੁਪਏ ਦੀ ਆਈਟਮ ਸੀ, 200 ਦੀ ਸੀ, ਤੁਹਾਡੇ ਵਾਪਸ ਕਰ ਦਿੰਨੇ ਆ ਜਾਂ ਕੂਪਨ ਲੈ ਲਓ।
ਨਹੀਂ, ਉਹ
ਅਸੀਂ ਕਹਿੰਦੇ ਹਾਂ ਠੀਕ ਹੈ, ਕੂਪਨ ਦੇ ਦਿਓ ਜਾਂ ਪੈਸੇ ਮੋੜ ਦਿਓ, ਤਾਂ ਉਹ ਤੁਹਾਨੂੰ ਨਹੀਂ ਪੈ ਰਹੇ ਪੈਸੇ?
ਨਹੀਂ, ਸਾਨੂੰ ਨਹੀਂ ਪੈ ਰਹੇ। ਉਹ Zomato ਵਾਲੇ ਪਹਿਲਾਂ ਸਾਨੂੰ ਵੀ ਕਾਲ ਕਰਕੇ ਕਨਫਰਮ ਕਰਦੇ ਨੇ ਕਿ ਤੁਹਾਡੀ ਪੈਕੇਜਿੰਗ ਇਦਾਂ ਸੀਗੀ ਜਾਂ ਸਾਰਾ ਕੁਝ, ਉਹ ਵੈਰੀਫਾਈ ਕਰਕੇ ਹੀ ਉਹਨਾਂ ਨੂੰ ਮੋੜਦੇ ਨੇ ਪੈਸੇ। ਇੱਦਾਂ ਨਹੀਂ ਹੈ ਕਿ ਉਹਨਾਂ ਨੇ ਕੰਪਲੇਂਟ ਕੀਤੀ। ਇੱਦਾਂ ਦਾ ਭਾਜੀ ਹਰ ਰੋਜ਼ ਜਣਾ ਖਣਾ ਆਏਗਾ, ਕੰਪਲੇਂਟ ਕਰੇਗਾ ਤੇ ਪੈਸੇ ਵਾਪਸ ਲੈ ਲੇਗਾ। ਉਹਦਾ ਵੀ ਇੱਕ ਸਿਸਟਮ Zomato ਨੇ ਬਹੁਤ ਵਧੀਆ ਬਣਾਇਆ, ਵਿਨ ਬੈਕ ਕਰਕੇ ਇੱਕ ਆਫਰ ਬਣਾਈ ਹੈ ਇਹਨਾਂ ਨੇ। ਉਹਦੇ 'ਚ ਕੀ ਹੁੰਦਾ ਕਿ ਤੁਸੀਂ ਕੋਈ ਚੀਜ਼ ਆਰਡਰ ਕੀਤੀ, ਤੁਹਾਨੂੰ ਚੰਗੀ ਨਹੀਂ ਲੱਗੀ, ਤੁਸੀਂ ਕਿਹਾ ਕਿ ਮੈਨੂੰ ਸਵਾਦ ਨਹੀਂ ਲੱਗੀ, ਤੁਸੀਂ ਕੰਪਲੇਂਟ ਪਾਈ, Zomato ਨੇ ਤੁਹਾਨੂੰ ਇੱਕ ਕੂਪਨ ਦੇਣਾ ਜਿਹੜਾ ਕਿ ਤੁਸੀਂ ਸਿਰਫ ਉਸੇ ਰੈਸਟੋਰੈਂਟ ਤੇ ਯੂਜ਼ ਕਰ ਸਕਦੇ ਹੋ, ਤੁਸੀਂ ਕਿਸੇ ਹੋਰ ਤੇ ਨਹੀਂ ਯੂਜ਼ ਕਰ ਸਕਦੇ। ਉਹਦਾ ਫਾਇਦਾ ਸਾਨੂੰ ਹੈ ਕਿ ਅਗਰ ਲੈਟਸ ਸੇ ਗਲਤੀ ਨਾਲ ਸਾਨੂੰ, ਚਲੋ ਕਈ ਵਾਰ ਹੋ ਵੀ ਜਾਂਦਾ ਭਾਜੀ, ਨਮਕ ਉੱਪਰ ਨੀਚੇ, ਕਿਸੇ ਹਰ ਇੱਕ ਦਾ ਆਪਣਾ ਟੇਸਟ ਬਡ ਹੈ। ਜੇਕਰ ਉਹਨੂੰ ਕਿਸੇ ਨੂੰ ਨਮਕ ਜ਼ਿਆਦਾ ਲੱਗਿਆ ਤੇ ਸਾਨੂੰ ਇੱਕ ਮੌਕਾ ਮਿਲ ਗਿਆ ਕਸਟਮਰ ਨੂੰ ਦੁਬਾਰਾ ਵਾਪਸ ਜਿੱਤਣ ਦਾ। ਤਾਂ ਹੀ ਕਰਕੇ ਉਹਨਾਂ ਨੇ ਇੱਕ ਬਣਾਇਆ, ਬਹੁਤ ਵਧੀਆ ਉਪਰਾਲਾ ਕੱਢਿਆ ਸੀ ਇਹਨਾਂ ਨੇ ਕਿ ਵਿਨ ਬੈਕ ਕਰਕੇ ਇੱਕ ਜਿਹੜਾ ਕੱਢਿਆ, ਬਹੁਤ।